ਸੁਨਾਮ ਨਿਊਜ਼ ਦੇ ਦਰਸ਼ਕੋ, ਅੱਜ ਮੈਂ ਤੁਹਾਨੂੰ ਲੈ ਕੇ ਆਇਆ ਹਾਂ ਚੀਮਾ ਸਾਹਿਬ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਚੱਲ ਰਹੇ ਨੇ। ਆਓ ਆਪਾਂ ਇਹਨਾਂ ਸਮਾਗਮਾਂ ਦਾ ਆਨੰਦ ਮਾਣੀਏ।
ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਸਤਸੰਗ ਕਰਨ ਦਾ ਸਮਾਂ ਪ੍ਰਾਪਤ ਹੋ ਰਿਹਾ ਹੈ। ਇੱਥੇ ਸਤਸੰਗ ਕਰਨ ਦਾ ਸਮਾਂ ਪ੍ਰਾਪਤ ਹੋ ਰਿਹਾ ਹੈ। ਉੱਥੇ ਨਾਲ ਹੀ ਸਤਿਗੁਰਾਂ ਦੇ ਬਚਨ ਵੀ ਹੈ, ਸਤਿਗੁਰਾਂ ਦਾ ਕਹਿਣਾ ਵੀ ਹੈ। ਕਹਿੰਦੇ ਭਾਈ ਤੇਰੇ ਪਾਸ ਕੋਈ ਜ਼ਿਆਦਾ ਸਮਾਂ ਨਹੀਂ, ਜਿਤਨਾ ਕੁ ਸਮਾਂ ਹੈ ਉਸ ਸਮੇਂ ਨੂੰ ਲੇਖੇ ਦੇ ਉੱਪਰ ਲਾ ਦਿੰਦੇ। ਇਹ ਤੋਂ ਵੱਡੀ ਕੋਈ ਤੇਰੇ ਵਾਸਤੇ, ਕਹਿੰਦੇ ਇਹ ਤੋਂ ਵੱਡਾ ਕੋਈ ਔਗਣ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਸਰਵਣ ਕਰਕੇ ਲਾਹੇ ਪ੍ਰਾਪਤ ਕਰੋ।
ਕੀ ਬਣਿਆ? ਕੀ ਕਹਿੰਦੇ ਤੇਰੇ ਘਰ ਦੇ ਜਿਨ੍ਹਾਂ ਲਈ ਪਾਪ ਕਰਦਾ ਹੈ, ਜਾਣ ਕੇ ਨਾਲ ਨਹੀਂ? ਮਹਾਰਾਜ ਜੀ, ਜਵਾਬ ਮਿਲ ਗਿਆ। ਤੇ ਪੰਚਮ ਪਾਤਸ਼ਾਹ ਕੀ ਕਹਿੰਦੇ ਨੇ? ਸ੍ਰੀ ਸੁਖਮਨੀ ਸਾਹਿਬ ਜੀ ਦੀ ਪਵਿੱਤਰ ਬਾਣੀ ਪੜੋ। ਮਹਾਰਾਜ ਜੀ ਕਹਿੰਦੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ। ਜਿੱਥੇ ਨਾ ਤਾਂ ਤੇਰੀ ਮਾਂ ਹੋਣੀ ਹੈ, ਨਾ ਤੇਰਾ ਪਿਤਾ। ਸੁਤ ਕਹਿੰਦੇ ਨੇ ਪੁੱਤਰ ਨੂੰ, ਮੀਤ ਗੁਰੂ ਸਾਹਿਬ ਵਾਲੇ, ਧੰਨ ਸੰਤ ਬਾਬਾ ਨਾਨਕ ਸਿੰਘ ਜੀ ਮਹਾਰਾਜ, ਨਾਨਕਸਰ ਕਲੇਰਾ ਸਾਹਿਬ ਵਾਲੇ, ਕਿੰਨੇ ਮਹਾਂਪੁਰਖ ਨੇ ਜਿਨ੍ਹਾਂ ਨੇ ਮਾਣਿਆ। ਸਾਧ ਸੰਗਤ ਜੀ, ਆਪਣੇ ਵਰਗਾ ਕੋਈ ਦੁਨੀਆ ਸੰਸਾਰ।
ਸਿੰਘ ਜੀ, ਸਰਦਾਰ ਸੁਰਿੰਦਰਪਾਲ ਸਿੰਘ ਜੀ ਸਿੱਦੀਕੀ, ਪ੍ਰੋਫੈਸਰ ਨਰਿੰਦਰ ਸਿੰਘ ਜੀ ਅਤੇ ਸਰਦਾਰ ਗੁਰਨਾਮ ਸਿੰਘ ਜੀ, ਜੋ ਕਿ ਸੁਨਾਮ ਨਿਊਜ਼ ਚੈਨਲ ਵੀ ਚਲਾ ਰਹੇ ਹਨ, ਉਹ ਵੀ ਹਾਜ਼ਰੀ ਲਵਾਉਣ ਲਈ ਪਹੁੰਚੇ ਹਨ। ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ, ਜੀਓ ਆਖਿਆ ਜਾਂਦਾ ਹੈ। ਸਤਿਕਾਰਯੋਗ ਸਰਦਾਰ ਬਲਜਿੰਦਰ ਸਿੰਘ ਜੀ ਕਿੱਲੀ ਨਿਹਾਲ ਸਿੰਘ ਵਾਲੇ ਤੋਂ, ਜਿਨ੍ਹਾਂ ਨੇ ਕਿ ਉੱਥੇ ਜੋ ਅਕਾਲ ਅਕੈਡਮੀ ਚੱਲ ਰਹੀ ਹੈ, ਉਸ ਦੀ ਜ਼ਮੀਨ ਦਾਨ ਕਰਕੇ ਸੰਤ ਜੀ ਮਹਾਰਾਜ ਜੀ ਦੀ ਖੁਸ਼ੀ ਬਖਸ਼ਿਸ਼ ਪ੍ਰਾਪਤ ਕਰਨਾ ਕੀਤੀ ਹੈ। ਸੋ ਉਹ ਵੀ ਪਹੁੰਚੇ ਹਨ। ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ, ਜੀਓ ਆਖਿਆ ਜਾਂਦਾ ਹੈ।
ਮੇਰੇ ਤੋਂ ਪਹਿਲਾਂ ਰਾੜਾ ਸਾਹਿਬ ਸੰਪਰਦਾ ਦੇ ਸਤਿਕਾਰਯੋਗ ਬਾਬਾ ਜੀ ਹਾਜ਼ਰੀ ਭਰ ਕੇ ਗਏ ਨੇ। ਬਹੁਤ ਸਾਰੀਆਂ ਗੁਰੂ ਦੀਆਂ ਨਵਾਜੀਆਂ ਹੋਈਆਂ ਰੂਹਾਂ ਮਹਾਰਾਜ ਦੇ ਚਰਨਾਂ ਵਿੱਚ ਸਟੇਜ ਤੇ ਸੁਸ਼ੋਭਿਤ ਨੇ। ਆਪ ਸੰਗਤ ਵਿੱਚ ਬਹੁਤ ਰੰਗੇ ਗੁਰਸਿੱਖ ਬੈਠੇ ਹੋਣਗੇ, ਆਪ ਜੀ ਅਸੀਸ ਦਿਓ। ਆਪਾਂ ਕੁਝ ਸਿੱਖਣ ਦਾ ਯਤਨ ਕਰੀਏ। ਅੱਜ ਧਰਮ ਇੰਜ ਲੱਗਦਾ ਹੈ ਕਿ ਸੰਸਾਰ ਦੇ ਲੋਕਾਂ ਦੀ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਹੈ। ਜਦੋਂ ਕਿ ਗੁਰਬਾਣੀ ਨੂੰ ਪੜ੍ਹੀਏ, ਸਿੱਖ ਧਰਮ ਨੂੰ ਇੱਕ ਵਿਦਿਆਰਥੀ ਬਣ ਕੇ ਸਮਝਣ ਦਾ ਯਤਨ ਕਰੀਏ, ਤਾਂ ਫਿਰ ਪਤਾ ਲੱਗਦਾ ਹੈ ਕਿ ਇਹਦੇ ਵਾਸਤੇ ਬਹੁਤ ਕੁਝ ਪ੍ਰਾਪਤ ਕਰਨ ਦੀ ਲੋੜ ਨਹੀਂ, ਪਕੜਨ ਦੀ ਲੋੜ ਨਹੀਂ। ਮੇਰੀ ਹਮੇਸ਼ਾ ਬੇਨਤੀ ਹੁੰਦੀ ਹੈ, ਤੁਸੀਂ ਵਸਤਾਂ ਇਕੱਠੀਆਂ ਕਰਦੇ ਤੁਰੇ ਜਾਓਗੇ, ਸੰਸਾਰ ਦੇ ਵਿੱਚ ਗ੍ਰਸਤ ਹੋ ਜਾਓਗੇ। ਇਹਨਾਂ ਵਸਤਾਂ ਤੋਂ ਨਿਰਮੋਹ ਹੁੰਦੇ ਜਾਓਗੇ, ਰੱਬ ਦੇ ਪਿਆਰ ਵਿੱਚ ਭਿੱਜ ਜਾਓਗੇ। ਇਹ ਬੜੇ ਭਾਵਪੂਰਤ ਸ਼ਬਦ ਨੇ।
ਕਹਿੰਦੇ ਨੇ ਜਿਸ ਸਾਧੂ ਦੇ ਕੋਲ ਕੌੜੀ ਹੈ, ਉਹ ਕੌੜੀ ਦਾ ਵੀ ਨਹੀਂ ਹੈ। ਜਿਸ ਸੰਸਾਰੀ ਦੇ ਕੋਲ ਕੌੜੀ ਨਹੀਂ, ਉਹ ਵੀ ਕੌੜੀ ਦਾ ਨਹੀਂ ਹੈ। ਸੰਸਾਰੀ ਹੋਣ ਵਾਸਤੇ ਧਨ ਦੌਲਤ ਦਾ ਹੋਣਾ ਬਹੁਤ ਜ਼ਰੂਰੀ ਹੈ, ਸਾਧੂ ਹੋਣ ਵਾਸਤੇ ਨਹੀਂ। ਕਿ ਮੈਨੂੰ ਇਹ ਪੁੱਛ ਕੇ ਦੱਸੋ ਕਿ ਤੇਗ ਬਹਾਦਰ ਦੇ ਮਾਇਨੇ ਕੀ ਨੇ? ਅਰਥ ਕੀ? ਜਿੰਨੇ ਵੀ ਨਾਮ ਹੋਂਦ ਵਿੱਚ ਆਏ ਨੇ, ਉਹਨਾਂ ਨਾਵਾਂ ਦੇ ਵਿੱਚ ਆਪਣੇ ਆਪ ਦੇ ਵਿੱਚ ਜਿਹੜੀ ਕਰਨੀ ਹੁੰਦੀ ਹੈ ਉਹ ਲੁਪਤ ਹੈ। ਸੰਤ ਦਾ ਅਰਥ ਹੀ ਇਹ ਹੈ, ਜਿਹਦੇ ਕੋਲ ਸਿਮਰਨ ਹੈ, ਜਿਹਦੇ ਕੋਲ ਸਿਮਰਨ ਹੈ, ਜਿਹਦੇ ਕੋਲ ਤਿਆਗ ਹੈ। ਮੈਂ ਤਾਂ ਰੋਜ਼ ਬੰਗਲਾ ਸਾਹਿਬ ਬੇਨਤੀ ਕਰਦਾ ਵੀ ਜਦੋਂ ਵੀ ਤੁਹਾਨੂੰ ਕੋਈ ਕਹੇ ਕਿ ਮੈਂ ਸਿੱਖ ਹਾਂ, ਕੋਈ ਇਹ ਕਹੇ ਮੈਂ ਸਰਦਾਰ ਹਾਂ, ਤੇ ਕੋਈ ਵੀ ਸਵੇਰੇ ਉੱਠਦਾ ਕਿੰਨੇ ਵਜੇ? ਦੂਜੀ ਗੱਲ, ਪਾਠ ਕਰਦਾ। ਤੀਜੀ ਗੱਲ, ਕਿਰਤ ਕਰਦਾ। ਛੇਵੀਂ ਗੱਲ, ਵੰਡ ਕੇ ਛਕਦਾ। ਇੱਕ ਇੱਕ ਗੱਲ ਨੂੰ ਇੱਕ ਵਪਾਰੀ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਸ਼ਹਿਰ ਹੈ ਵਪਾਰ ਦਾ, ਲਾਸ ਐਂਜਲਸ ਕਹਿੰਦੇ ਨੇ, ਤੇ ਛੋਟਾ ਨਾਂ ਹੈ ਉਹਦਾ। ਉੱਥੇ ਵਿਦਾਤੀ ਸਾਹਿਬ ਉਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੁੰਦੇ, ਪਟਨਾ ਸਾਹਿਬ। ਕਹਿੰਦੇ ਮੈਂ ਜਦੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਚੀਮਾ ਸਾਹਿਬ ਦੇ ਵਿੱਚ ਅੱਜ ਮੇਰੇ ਨਾਲ ਮੌਜੂਦ ਨੇ ਉੱਥੋਂ ਦੇ ਮਹਾਂਪੁਰਸ਼ ਕਾਕਾ ਵੀਰ ਜੀ, ਭਾਈ ਜਗਜੀਤ ਸਿੰਘ ਜੀ। ਆਓ ਸੰਗਤਾਂ ਦੇ ਵਾਸਤੇ ਸੰਦੇਸ਼ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦਾ ਜਨਮ ਉਸ ਵੇਲੇ ਹੋਇਆ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਜੋ ਸਿੱਖੀ ਸੀ ਉਹ ਢਹਿੰਦੀਆਂ ਕਲਾ ਵੱਲ ਜਾ ਰਹੀ ਸੀ। ਲਗਭਗ ਸਿੱਖ ਆਬਾਦੀ ਚਾਰ ਲੱਖ ਰਹਿ ਗਈ ਸੀ। ਅੰਗਰੇਜ਼ ਗੌਰਮੈਂਟ ਇਹ ਕਹਿਣ ਲੱਗ ਗਏ ਸਨ ਕਿ ਅਸੀਂ ਜੋ ਹਰਮੰਦਰ ਸਾਹਿਬ ਹੈ ਉਸ ਨੂੰ ਗਿਰਜਾ ਘਰ ਬਣਾ ਲਵਾਂਗੇ, ਤੇ ਇਹ ਕਿਉਂਕਿ ਸਿੱਖੀ ਜਿਹੜੀ ਹੈ ਉਹ ਦਿਨ ਪਰ ਦਿਨ ਘਟਦੀ ਜਾ ਰਹੀ ਹੈ, ਤੇ ਸਿੱਖਾਂ ਦੀਆਂ ਫੋਟੋਆਂ ਲੈ ਲਓ ਜੋ ਅਸੀਂ ਅਜਾਇਬ ਘਰ ਵਿੱਚ ਲਾ ਦਈਏ, ਸਿੱਖ ਕਿਸ ਤਰ੍ਹਾਂ ਦੇ ਹੁੰਦੇ ਹਨ। ਸੋ ਇਹ ਪੰਥ ਗੁਰੂ ਨਾਨਕ ਪਾਤਸ਼ਾਹ ਦਾ ਕਲਗੀਆਂ ਵਾਲੇ ਦੀ ਸਿੱਖੀ ਹੈ, ਇਹ ਕਦੇ ਵੀ ਜਿਹੜੀ ਹੈ ਖਤਮ ਨਹੀਂ ਹੋ ਸਕਦੀ। ਉਸ ਨੂੰ ਮਹਾਰਾਜ ਆਪ ਜਾਣਦੇ ਸਨ। ਐਸਾ ਸੂਰਾ ਸੰਤ ਦਾ ਜੋ ਜਨਮ ਹੋਇਆ, ਇਹ ਉੱਨੀ ਅਠਾਰਾਂ ਸੌ ਛਿਆਹਠ ਈਸਵੀ ਦੇ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦਾ ਜਨਮ ਹੋਇਆ। ਉਸ ਤੋਂ ਬਾਅਦ ਸੰਤ ਜੀ ਮਹਾਰਾਜ ਨੇ ਜੋ ਛੋਟੇ ਹੁੰਦਿਆਂ ਹੀ ਨਾਮ ਬਾਣੀ ਸੇਵਾ ਸਿਮਰਨ ਵਿੱਚ ਜੁਟ ਗਏ। ਜਦੋਂ ਆਪਣੇ ਆਪ ਰਿੜਨ ਲੱਗੇ ਸਨ ਤਾਂ ਤੋਂ ਹੀ ਉਹ ਲੁਕ ਜਾਂਦੇ ਸਨ ਆਪਣੇ ਘਰ ਦੇ ਵਿੱਚ। ਜਦੋਂ ਥੋੜ੍ਹੇ ਜਿਹਾ ਹੋਰ ਵੱਡੇ ਹੋਏ, ਲੀਰਾਂ ਦੀਆਂ ਮਾਲਾ ਬੁਲਾ ਕੇ ਕਰਨ ਲੱਗ ਗਏ। ਫਿਰ ਥੋੜ੍ਹੇ ਹੋਰ ਵੱਡੇ ਹੋਏ, ਆਪਣੇ ਸਾਥੀਆਂ ਨੂੰ ਬਿਠਾ ਕੇ ਨਾਮ ਜਪਣ ਲੱਗ ਗਏ। ਸੋ ਇਸ ਤਰ੍ਹਾਂ ਕਰਦੇ ਕਰਦੇ ਉਹ ਫੌਜ ਵਿੱਚ ਭਰਤੀ ਹੋ ਗਏ। ਫੌਜ ਤੋਂ ਭਰਤੀ ਤੋਂ ਮਨ ਉਪਰਾਮ ਹੋ ਗਿਆ, ਅਸੀਂ ਤਾਂ ਜੋ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਜਪਣ ਆਏ ਹਾਂ। ਤੇ ਉੱਥੋਂ ਛੁੱਟੀ ਲੈ ਕੇ ਹਜ਼ੂਰ ਸਾਹਿਬ ਚਲੇ ਗਏ। ਹਜ਼ੂਰ ਸਾਹਿਬ ਦੋ ਸਾਲ ਅਟੁੱਟ ਸਿਮਰਨ ਕੀਤਾ, ਜੋ ਕਿ ਇੰਨਾ ਮਹਾਰਾਜ ਨੇ ਖੁਸ਼ੀ ਲਈ। ਜਦੋਂ ਉਹ ਮਨ ਉਪਰਾਮ ਹੋਇਆ, ਗੋਦਾਵਰੀ 'ਚ ਛਾਲ ਮਾਰਤੀ। ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਐਸੀ ਇੱਕ ਗੈਬੀ ਸ਼ਕਤੀ ਆਈ ਜਿਨ੍ਹਾਂ ਨੇ ਫੁੱਲਾਂ ਵਾਂਗੂ ਬਾਹਰ ਕੱਢ ਲਿਆ। ਗੈਬੀ ਆਵਾਜ਼ ਆਈ, ਗੁਰਮੁਖਾ ਤੂੰ ਮਾਲਵੇ ਨੂੰ ਜਾ ਕੇ ਤਾਰਨਾ ਹੈ, ਸਿੱਖੀ ਪ੍ਰਫੁੱਲਤ ਕਰਨੀ ਹੈ, ਤੇਰੀ ਉੱਥੇ ਡਿਊਟੀ ਇਹ ਲੱਗੀ ਹੈ। ਸੋ ਸੰਤ ਜੀ ਮਹਾਰਾਜ ਉੱਥੋਂ ਹਜ਼ੂਰ ਸਾਹਿਬ ਤੋਂ ਪੈਦਲ ਰਿਸ਼ੀਕੇਸ਼ ਬਰੂ ਸਾਹਿਬ ਹੁੰਦੇ ਹੋਏ ਜੋ ਧੰਨ ਪੋਠੋਹਾਰ ਰਾਵਲਪਿੰਡੀ ਜਾ ਪਹੁੰਚੇ। ਉੱਥੇ ਜਾ ਕੇ ਸੰਤ ਜੀ ਮਹਾਰਾਜ ਨੇ ਅਟੁੱਟ ਸਿਮਰਨ ਕੀਤਾ। ਇੱਕ ਵਾਰੀ ਛੇ ਮਹੀਨੇ, ਇੱਕ ਵਾਰੀ ਚਾਲੀ ਦਿਨ, ਇੱਕ ਵਾਰੀ ਇੱਕ ਸਾਲ ਇੰਨਾ ਨਾਮ ਬਾਣੀ ਸਿਮਰਨ ਕੀਤਾ ਕਿ ਉੱਥੇ ਉਹਨਾਂ ਦਾ ਇੰਨਾ ਪ੍ਰਤਾਪ ਵੱਧ ਗਿਆ, ਜੋ ਵੀਰਾਂ ਘੱਤ ਕੇ ਸੰਗਤਾਂ ਆਉਣ ਲੱਗੀਆਂ। ਸੰਤ ਜੀ ਮਹਾਰਾਜ ਨੇ ਜੋ ਖੁੱਲੀਆਂ ਧਾਰਨਾ ਦੇ ਵਿੱਚ ਉਹ ਜੋ ਕੀਰਤਨ ਆਰੰਭ ਕਰ ਦਿੱਤਾ। ਜਦੋਂ ਵੀ ਉਹ ਕੀਰਤਨ ਕਰਦੇ, ਜਿੰਨੀ ਪੰਡਾਲ ਵਿੱਚ ਸੰਗਤ ਬੈਠੀ ਹੁੰਦੀ, ਸਾਰੀ ਅੰਮ੍ਰਿਤਧਾਰੀ ਅੰਮ੍ਰਿਤ ਦਾ ਅਭਿਲਾਖੀ ਬਣ ਜਾਂਦੀ ਅਤੇ ਖੰਡੇ ਬਾਟੀ ਦਾ ਅੰਮ੍ਰਿਤ ਦੀ ਪੌਲ ਲੈ ਲੈਂਦੀ। ਸੰਤ ਜੀ ਮਹਾਰਾਜ ਨੇ ਚਾਲੀ ਲੱਖ ਪ੍ਰਾਣੀਆਂ ਨੂੰ, ਚੌਦਾਂ ਲੱਖ ਪ੍ਰਾਣੀਆਂ ਨੂੰ ਅੰਮ੍ਰਿਤਪਾਨ ਆਪਣੇ ਕਰ ਕਮਲਾਂ ਨਾਲ ਕਰਵਾਇਆ। ਜੋ ਸਿੱਖੀ ਚਾਰ ਲੱਖ ਸੀ, ਸੰਤ ਜੀ ਮਹਾਰਾਜ ਜੀਵਨ ਕਾਲ 'ਚ ਚਾਲੀ ਲੱਖ ਸਿੱਖੀ ਉਹ ਪ੍ਰਫੁੱਲਤ ਹੋ ਗਈ। ਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਉਹਨਾਂ ਦੇ ਅਨੰਨ ਸੇਵਕ ਸੰਤ ਤੇਜਾ ਸਿੰਘ ਜੀ ਮਹਾਰਾਜ ਉਹਨਾਂ ਨੂੰ ਦੇਸ਼ਾਂ ਵਿਦੇਸ਼ਾਂ 'ਚ ਭੇਜ ਕੇ ਐਜੂਕੇਸ਼ਨ ਦਾ ਵੀ ਛੱਟਾ ਦਿੱਤਾ ਤੇ ਦੇਸ਼ਾਂ ਵਿਦੇਸ਼ਾਂ 'ਚ ਗੁਰੂ ਘਰ ਵੀ ਬਣਵਾਏ। ਹੋਰ ਸਿੱਖੀ ਨੂੰ ਸੰਤ ਤੇਜਾ ਸਿੰਘ ਜੀ ਮਹਾਰਾਜ ਨੇ ਸੰਤ ਬਾਬਾ ਅਤਰ ਸਿੰਘ ਜੀ ਆਸ਼ੇ ਮੁਤਾਬਕ ਉਹਨਾਂ ਦੇ ਬਚਨਾਂ ਨੂੰ ਪਾਲਦੇ ਹੋਏ ਹੋਰ ਦੇਸ਼ਾਂ ਵਿਦੇਸ਼ਾਂ 'ਚ ਵੀ ਸਿੱਖੀ ਨੂੰ ਪ੍ਰਫੁੱਲਿਤ ਕੀਤਾ। ਉਹਨਾਂ ਦੇ ਅਨੰਨ ਸੇਵਕ ਸੰਤ ਬਾਬਾ ਇਕਬਾਲ ਸਿੰਘ ਜੀ ਹੋਰਾਂ ਨੇ, ਜੋ ਆਪ ਜੀ ਸਾਰੇ ਜਾਣਦੇ ਹੋ, ਉਹਨਾਂ ਨੇ ਸੰਤ ਤੇਜਾ ਸਿੰਘ ਮਹਾਰਾਜ ਦੇ ਬਚਨ ਮੰਨਦੇ ਹੋਏ ਜੋ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਆਸ਼ੇ ਸਨ ਉਹਨਾਂ ਨੂੰ ਪੂਰਨ ਕਰਦੇ ਹੋਏ ਇੱਕ ਸੌ ਉਨੱਤੀ ਅਕਾਲ ਅਕੈਡਮੀਆਂ, ਦੋ ਯੂਨੀਵਰਸਿਟੀਆਂ, ਗੁਰੂ ਘਰ ਹਸਪੀਟਲ, ਹੋਰ ਅਨੇਕਾਂ ਕਾਰਜ ਆਰੰਭੇ ਜੋ ਅੱਜ ਚੱਲ ਰਹੇ ਹਨ। ਸੋ ਜਿਸ ਦੇ ਵਿੱਚ ਸੱਤਰ ਹਜ਼ਾਰ ਬੱਚੇ ਵਿੱਦਿਆ ਲੈ ਰਹੇ ਹਨ, ਜਿਸ ਵਿੱਚ ਅਠਾਈ ਹਜ਼ਾਰ ਬੱਚਾ ਸਾਹਿਤ ਸਾਹਿਤ ਵਿੱਦਿਆ ਅਤੇ ਫ੍ਰੀ ਵਿੱਦਿਆ ਲੈ ਰਹੇ ਹਨ। ਸੋ ਆਓ ਭਾਈ ਆਪਾਂ ਉਹਨਾਂ ਦੇ ਦਿਨ ਮਨਾਣੇ ਤਾਂ ਹੀ ਸਫਲਾ ਹਨ। ਆਪਾਂ ਨਾਮ ਬਾਣੀ ਸੇਵਾ ਸਿਮਰਨ ਨਾਲ ਜੁੜੀਏ। ਉਹਨਾਂ ਦਾ ਜੀਵਨ ਦੋ ਭਾਗਾਂ ਵਿੱਚ ਸੰਤ ਬਾਬਾ ਅਤਰ ਸਿੰਘ ਮਹਾਰਾਜ, ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਅਤੇ ਸੰਤ ਬਾਬਾ ਇਕਬਾਲ ਸਿੰਘ ਜੀ ਹੋਰਾਂ ਦਾ ਜੀਵਨ ਜੋ ਪੁਸਤਕ ਹੈ ਬਿਲਕੁਲ ਨੋਮੀਨਲ ਇੱਕ ਟੋਕਨ ਮਨੀ ਤੇ ਮਿਲਦੀ ਹੈ। ਆਪ ਜੀ ਜ਼ਰੂਰ ਲੈ ਕੇ ਪੜ੍ਹੋ, ਆਪ ਜੀ ਨੂੰ ਪਤਾ ਲੱਗੇਗਾ ਸੰਤ ਜੀ ਮਹਾਰਾਜ ਦਾ ਕੀ ਆਸ਼ਾ ਸੀ, ਕੀ ਉਹਨਾਂ ਨੇ ਸੰਦੇਸ਼ ਦਿੱਤੇ। ਆਪ ਜੀ ਜ਼ਰੂਰ ਆਓ ਜਨਮ ਸਥਾਨ ਜਨਮ ਸਥਾਨ ਤੇ ਆਪ ਜੀ ਦਰਸ਼ਨ ਮੇਲੇ ਕਰੋ ਤਾਂ ਜੇ ਆਪਾਂ ਗੁਰਸਿੱਖੀ ਦਾ ਬੂਟਾ ਹੋਰ ਹਰਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।
ਮੇਰੇ ਨਾਲ ਮੌਜੂਦ ਨੇ ਪੰਥ ਦੇ ਮਹਾਨ ਵਿਦਵਾਨ, ਜਿਨ੍ਹਾਂ ਤੇ ਸਤਿਗੁਰੂ ਜੀ ਦੀ ਬਖਸ਼ਿਸ਼ ਹੈ ਅਤੇ ਉਹ ਗੁਰੂ ਕੇ ਵਜ਼ੀਰ ਹਨ, ਗਿਆਨੀ ਰਣਜੀਤ ਸਿੰਘ ਜੀ। ਆਓ ਅੱਜ ਦੇ ਮੌਕੇ ਉਹਨਾਂ ਤੋਂ ਵੀ ਕੌਮ ਦੇ ਨਾਲ ਸੰਦੇਸ਼ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਧੰਨ ਭਾਗ ਸਮਝਦਾ ਕਿ ਅੱਜ ਗੁਰੂ ਦੀ ਬਖਸ਼ੀ ਹੋਈ, ਗੁਰੂ ਦੇ ਪਿਆਰ ਵਿੱਚ ਰੰਗੀ ਹੋਈ, ਭਿੱਜੀ ਹੋਈ ਆਤਮਾ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਮਸਤੂਆਣੇ ਵਾਲਿਆਂ ਦੇ ਜਨਮ ਸਥਾਨ ਤੇ ਚੀਮਾ ਵਿਖੇ ਮੈਨੂੰ ਅੱਜ ਉਹਨਾਂ ਦੀ ਸਿਮਰਤੀ ਦੇ ਸਮਾਗਮ ਦੇ ਵਿੱਚ ਹਾਜ਼ਰੀ ਭਰਨ ਦਾ ਸੁਭਾਗ ਪ੍ਰਾਪਤ ਹੋਇਆ। ਉਹਨਾਂ ਦਾ ਪਵਿੱਤਰ ਮੁਬਾਰਕ ਜੀਵਨ ਪੜ੍ਹਨ ਦਾ ਔਰ ਉਹਨਾਂ ਦੇ ਪਰਥਾਏ ਦੋ ਸ਼ਬਦ ਬੋਲਣ ਦੀ ਗੁਰੂ ਨੇ ਦਾਤ ਬਖਸ਼ੀ, ਵਾਹਿਗੁਰੂ ਦਾ ਸ਼ੁਕਰਾਨਾ। ਮੈਂ ਕਥਾ ਵਿੱਚ ਵੀ ਬੇਨਤੀ ਕਰਕੇ ਆਇਆ ਕਿ ਅੱਜ ਮੇਰੇ ਧਰਮ ਨੂੰ ਸੱਚਮੁੱਚ ਸੰਤ ਦੀ ਲੋੜ ਹੈ, ਜਿਹਦੇ ਕੋਲ ਸਿਮਰਨ ਹੋਵੇ, ਜਿਹਦੇ ਕੋਲ ਨਿਮਰਤਾ ਹੋਵੇ, ਜਿਹਦੇ ਕੋਲ ਤਿਆਗ ਹੋਵੇ, ਕਿਉਂਕਿ ਇਹ ਤਿੰਨ ਅੱਖਰਾਂ ਦਾ ਹੀ ਸੁਮੇਲ ਜਿਹੜਾ ਹੈ, ਸੱਸੇ ਦਾ, ਨੰਨੇ ਦਾ, ਤੱਤੇ ਦਾ, ਇਹ ਸੰਤ ਅਖਵਾਉਂਦਾ ਹੈ। ਤੇ ਸੰਤ ਸ਼ਬਦ ਤੋਂ ਉਸ ਸ਼ਖਸੀਅਤ ਦੀ ਕਰਨੀ ਜਿਹੜੀ ਉਹ ਪ੍ਰਗਟ ਹੋਣੀ ਚਾਹੀਦੀ ਹੈ। ਮਹਾਰਾਜ ਨੇ ਬਹੁਤ ਕਿਰਪਾ ਕੀਤੀ। ਜਦੋਂ ਇਹੋ ਜਿਹੀ ਪਵਿੱਤਰ ਆਤਮਾ ਸੰਸਾਰ ਤੇ ਘੱਲੀ, ਕਿੰਨੇ ਸਾਧੂ ਮਹਾਤਮਾ ਉਹਨਾਂ ਤੋਂ ਵਰਸਾਏ ਗਏ ਔਰ ਕਿੰਨੀਆਂ ਲੱਖਾਂ ਸੰਗਤਾਂ ਨੇ ਗੁਰੂ ਕਲਗੀਧਰ ਪਿਤਾ ਮਹਾਰਾਜ ਜੀ ਦੀ ਬਖਸ਼ੀ ਦਾਤ ਦਾ, ਅੰਮ੍ਰਿਤ ਦਾ, ਖੰਡੇ ਬਾਟੇ ਦੀ ਪਹੁਲ ਦਾ ਇਹ ਜੀਵਨ ਪ੍ਰਾਪਤ ਕੀਤਾ। ਔਰ ਬੜੀਆਂ ਉਹਨਾਂ ਦੀਆਂ ਪਿਆਰ ਦੀਆਂ ਸਾਖੀਆਂ ਨੇ ਕਿ ਉਹ ਜਦੋਂ ਵੀ ਸਤਲੁਜ ਪਾਰ ਕਰਦੇ, ਸਤਲੁਜ ਵਿੱਚ ਇਸ਼ਨਾਨ ਕਰਦੇ, ਜੇ ਸੇਵਾਦਾਰ ਪੁੱਛਦੇ ਬਾਬਾ ਜੀ ਆਪਾਂ ਹੁਣ ਇਸ਼ਨਾਨ ਕਰਕੇ ਆਏ ਹਾਂ, ਤੇ ਕਹਿੰਦੇ ਸੀ ਭਾਈ ਇਹ ਉਹ ਜਲ ਹੈ, ਇਹ ਉਹ ਦਰਿਆ ਹੈ ਜਿਹਦੇ ਵਿੱਚ ਮੇਰੇ ਕਲਗੀਧਰ ਪਾਤਸ਼ਾਹ ਜੀ ਖੇਡਾਂ ਖੇਡਿਆ ਕਰਦੇ ਸਨ। ਇਹਨਾਂ ਗੁਰੂ ਨਾਲ ਲਾਡ ਲਡਾਉਣਾ ਇਹ ਸੰਤ ਅਤਰ ਸਿੰਘ ਮਸਤੂਆਣੇ ਵਾਲੇ ਮਹਾਰਾਜ ਜੀ ਦੇ ਹਿੱਸੇ ਵਿੱਚ ਆਇਆ। ਅੱਜ ਉਹਨਾਂ ਦੀ ਜਨਮ ਭੂਮੀ ਤੇ ਸੱਚੇ ਪਾਤਸ਼ਾਹ ਦੇ ਦਰ ਤੇ ਆ ਕੇ ਜੋ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਬਣਿਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਡਾਕਟਰ ਦਵਿੰਦਰ ਸਿੰਘ ਜੀ ਦਾ, ਕਾਕਾ ਵੀਰ ਜੀ ਦਾ, ਭਾਈ ਜਗਜੀਤ ਸਿੰਘ ਜੀ ਦਾ, ਛੋਟੇ ਵੀਰ ਭਾਈ ਰਮਨਦੀਪ ਸਿੰਘ ਹੋਰਾਂ ਦਾ ਧੰਨਵਾਦ ਕਰਦਾ, ਸਾਰੇ ਸਟਾਫ ਦਾ, ਮੇਰੇ ਕੋਲ ਗੁਰੂ ਕੇ ਵਜ਼ੀਰ ਭਾਈ ਸਾਹਿਬ ਬੈਠੇ ਨੇ, ਸਭ ਦੇ ਪਿਆਰ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਰਿੰਦਰਪਾਲ ਸਿੰਘ ਜੀ ਸਿੱਧਕੀ, ਆਓ ਉਹਨਾਂ ਦੇ ਵਿਚਾਰ ਵੀ ਆਪਾਂ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਸਾਸ ਰਸ ਨਾ ਵਿਸਰੇ, ਹਰ ਨਾਮਾ ਮਨਮੰਤ, ਧੰਨ ਸੇ ਸੋਈ ਨਾਨਕਾ ਪੂਰਨ ਸੋਈ ਸੰਤ। ਅੱਜ ਬੜਾ ਪਵਿੱਤਰ ਦਿਹਾੜਾ ਹੈ, ਜਦੋਂ ਕਿ ਮਹਾਨ ਬ੍ਰਹਮ ਗਿਆਨੀ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦਾ ਪਵਿੱਤਰ ਇੱਕ ਸੌ ਸਤਵੰਜਵਾਂ ਜਨਮ ਦਿਹਾੜਾ ਉਹਨਾਂ ਦੇ ਜਨਮ ਅਸਥਾਨ ਗੁਰਦੁਆਰਾ ਚੀਮਾ ਸਾਹਿਬ ਵਿਖੇ ਬੜੀ ਸ਼ਰਧਾ ਪੂਰਵਕ ਸੰਗਤਾਂ ਮਨਾ ਰਹੀਆਂ ਨੇ। ਅਸੀਂ ਵੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਸੇਵਾਦਾਰ ਸਰਦਾਰ ਲਾਭ ਸਿੰਘ ਜੀ ਡਿਪਟੀ ਚੀਫ ਆਰਗੇਨਾਈਜ਼ਰ, ਦਾਸ ਪ੍ਰੋਫੈਸਰ ਨਰਿੰਦਰ ਸਿੰਘ ਜੀ ਸਾਡੇ ਯੂਨਿਟ ਸਕੱਤਰ, ਸਰਦਾਰ ਗੁਰਨਾਮ ਸਿੰਘ ਜੀ ਪ੍ਰਧਾਨ ਸਾਹਿਬ, ਅਸੀਂ ਅੱਜ ਇੱਥੇ ਮਸਤਕ ਧੂੜੀ ਲਾਉਣ ਲਈ ਇੱਥੇ ਹਾਜ਼ਰ ਹੋਏ ਹਾਂ। ਸੰਤ ਬਾਬਾ ਅਤਰ ਸਿੰਘ ਜੀ ਦੀ ਮਹਾਨ ਦੇਸ਼ ਮਾਲਵੇ ਖਿੱਤੇ ਨੂੰ ਹੈ, ਜਿੱਥੇ ਉਹਨਾਂ ਨੇ ਸੰਗਤਾਂ ਨੂੰ ਅਧਿਆਤਮਿਕ ਰੰਗ ਦੇ ਨਾਲ ਜੋੜਿਆ, ਉੱਥੇ ਨਾਲ ਹੀ ਵਿੱਦਿਆ ਦਾਨੀ ਦੇ ਤੌਰ ਤੇ ਵੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਅਨੇਕਾਂ ਕਾਲਜ, ਸਕੂਲ, ਯੂਨੀਵਰਸਿਟੀਆਂ ਜਿਹੜੀਆਂ ਹਨ, ਉਹਨਾਂ ਦੇ ਪੈਰੋਕਾਰ ਤੇ ਉਹਨਾਂ ਵੱਲੋਂ ਸਥਾਪਿਤ ਕੀਤੇ ਗਏ, ਜੋ ਮਾਲਵੇ ਵਿੱਚ ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ ਵਿੱਦਿਆ ਦੇਣ ਦੇ ਵਿੱਚ ਜੋ ਹੈ ਉਹ ਆਪਣਾ ਯੋਗਦਾਨ ਪਾ ਰਹੇ ਨੇ। ਸੋ ਅੱਜ ਦੇ ਇਸੇ ਦਿਹਾੜੇ ਤੇ ਮੈਂ ਸਮੂਹ ਸੰਗਤਾਂ ਨੂੰ ਇੱਕ ਵਾਰ ਫੇਰ ਲੱਖ ਲੱਖ ਵਧਾਈ ਦਿੰਦਾ ਹਾਂ। ਆਓ ਉਹਨਾਂ ਦੇ ਵੱਲੋਂ ਸਾਨੂੰ ਜੋ ਬਖਸ਼ਿਸ਼ ਕੀਤੀ ਹੋਈ ਹੈ, ਆਪਾਂ ਉਹਨਾਂ ਨਾਮ ਸਿਮਰਨ ਅਤੇ ਜਿਹੜਾ ਹੈ ਵਿੱਦਿਆ ਦਾ ਪਰ ਵਿੱਦਿਆ ਵਿਚਾਰੀ ਪਰਉਪਕਾਰੀ, ਇਸ ਸੰਦੇਸ਼ ਨੂੰ ਅਪਣਾਉਂਦੇ ਹੋਏ ਆਪਾਂ ਗੁਰੂ ਦੀਆਂ ਖੁਸ਼ੀਆਂ ਹਾਸਲ ਕਰੀਏ। ਇਸ ਸਥਾਨ ਤੇ ਤੇ ਬੜੂ ਸਾਹਿਬ ਟਰਸਟ ਵੱਲੋਂ ਡਾਕਟਰ ਦਵਿੰਦਰ ਸਿੰਘ ਜੀ ਸੰਤ ਮਹਾਂਪੁਰਸ਼ ਅਤੇ ਉਹਨਾਂ ਦੇ ਨਾਲ ਭਾਈ ਜਗਜੀਤ ਸਿੰਘ ਜੀ ਕਾਕਾ ਵੀਰ ਜੀ, ਉਹਨਾਂ ਦੀ ਦੇਖ ਰੇਖ ਹੇਠ ਸਮੂਹ ਪ੍ਰਬੰਧ ਹੋ ਰਹੇ ਨੇ। ਬਹੁਤ ਵੱਡੀ ਗਿਣਤੀ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚ ਰਹੀਆਂ ਹਨ। ਸੋ ਉਹਨਾਂ ਦਾ ਵੀ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤ ਦੀ ਦਾਤ ਬਖਸ਼ੋ। ਤੇ ਆ ਕੇ ਜਦੋਂ ਬੈਠੀ ਮਹਾ
ਮੇਰੀ ਭੈਣ ਉਹ ਲੰਗਰਾਂ ਦੀ ਸੇਵਾ ਕਰਕੇ ਗਈ ਆ, ਦਸ ਲੱਖ ਦਾ ਮਿਲੇ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਬਾਬਾ ਅਤਰ ਸਿੰਘ ਉਹਨਾਂ ਦੀ ਕਮਾਈ ਦੇ ਵਿੱਚ।
ਤੁਸੀਂ ਮੇਰੇ ਨਾਲ ਵੇਖੀਆਂ ਸਮਾਗਮ ਦੀਆਂ ਝਲਕੀਆਂ। ਸੁਨਾਮ ਨਿਊਜ਼ ਦੇ ਵਾਸਤੇ ਸੰਗਰੂਰ ਤੋਂ ਨਰਿੰਦਰ ਸਿੰਘ ਦੀ ਰਿਪੋਰਟ।